ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਕੋਟਕਪੂਰੇ ਮੰਡੀ ਦੇ ਵਿੱਚ ਆ ਜਾਈਦਾ ਬਾਈ ਰੋਜ਼ ਦਾ, ਆਪਦੇ ਟਾਈਮ ਦੇ ਪਾਬੰਦ ਆ, 7 ਵਜੇ live ਹੋ ਜਾਈਦਾ। ਤੇ ਰੇਟ ਜਿਹੜੇ ਪਰ ਓਨੇ ਕੁ ਚੱਲੀ ਜਾਂਦੇ ਆ ਹਲੇ ਵੀ, ਜਿਹੜੇ 250 300 ਦੇ ਨੇੜੇ ਤੇ ਜਿਹੜੇ ਰੇਟ ਚੱਲੀ ਜਾਂਦੇ ਆ। ਅਮਨਪਾਲ ਬਰਾੜ ਬਾਈ ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ। ਬਲਦੇਵ ਸਿੰਘ ਸੰਧਵਾਂ, ਬਿੱਟੂ ਟਹਿਲਪੁਰਾ, ਅਸ਼ੋਕ ਕੁਮਾਰ। ਪਰ ਹੁਣ ਜਾਣੀ ਉਹ ਸਵਾਦ ਨਹੀਂ ਰਿਹਾ ਯਾਰ ਵੀਡੀਓ 'ਚ, ਜਿਵੇਂ ਅੱਗੇ ਗਾਹਕ ਇੱਥੇ ਕਰਬਲ ਕਰਬਲ ਹਨਾ ਹੁੰਦਾ ਸੀ, ਗਾਹਕ ਹੈ ਨਹੀਂ ਗਾ, ਜਿਵੇਂ ਤੂੜੀ ਦਾ ਤੂੜੀ ਖੜੀ ਰਹਿੰਦੀ ਆ, ਰੇਟ ਜਾਂ ਬੋਲੀ ਤੇ ਘਟ ਜਾਂਦਾ, ਗਰਾਰੀਆਂ ਜਿਹੀਆਂ ਅੜਦੀਆਂ ਨਹੀਂ, ਉਵੇਂ ਕਾਹਨੂੰ ਸਵਾਦ ਹੈ ਨਹੀਂਗਾ ਹਨਾ।
ਹੈ ਨਹੀਂ ਗਾ।
ਕਿਤੇ ਗਾਹਕ ਜਾਂ ਹੋਵੇ ਫੁੱਲ ਤੇ ਪਟਾਕੇ ਜੇ ਪੈਂਦੇ ਹੋਣ, ਫੇਰ ਸਵਾਦ ਆਉਂਦਾ ਵੀਡੀਓ ਦਾ।
ਗਰਾਰੀਆਂ ਹੀ
ਅਸ਼ੋਕ ਕੁਮਾਰ ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ ਭਰਾ? ਹੋਰ ਠੀਕ ਠਾਕ ਹੈ ਜੀ? ਸਬਜ਼ੀ ਮੰਡੀ ਦੀ ਵੀਡੀਓ ਬਾਈ ਕੱਲ ਪਾਈ ਆ, ਆਪਾਂ ਅਪਲੋਡ ਕੀਤੀ ਆ ਸਬਜ਼ੀ ਮੰਡੀ ਦੀ ਵੀਡੀਓ ਜਿਹੜੀ ਕੱਲ ਨੂੰ ਫੇਰ ਬਣਾਵਾਂਗੇ। ਤੇ ਅੱਜ ਫਿਲਹਾਲ ਅਸੀਂ ਚੱਲੇ ਆ ਕਿਹੜਾ ਮੈਂ ਤੇ ਕਾਲੂ ਫਰੀਦਕੋਟ ਮੰਡੀ ਦੇ ਵਿੱਚ ਨਹੀਂ, ਅਸੀਂ ਚੱਲੇ ਆ ਬਾਬਾ ਫਰੀਦ ਮੱਥਾ ਟੇਕਣਾ। ਮੈਨੂੰ ਲੱਗਦਾ ਤਿੰਨ ਨਾਗੇ ਪੈ ਗਏ ਕਾਲੂ ਹੁਣ, ਤਿੰਨ ਨਾਗੇ ਪੈ ਗਏ ਸਾਡੇ ਯਾਰ।
ਪੈ ਗਈ।
ਅੱਜ ਤਾਂ ਅਸੀਂ ਕਿਹਾ ਜਾਣਾ ਹੀ ਜਾਣਾ ਬਾਈ ਯਾਰ। ਸੀਰਾ ਸਿੱਧੂ ਕੀ ਹਾਲ ਚਾਲ ਆ ਬਾਈ? ਗੁੱਡ ਮਾਰਨਿੰਗ। ਹੋਰ ਭਰਾ ਠੀਕ ਠਾਕ ਹੈ ਜੀ? ਤੇ ਰੇਟ ਦੱਸੋ ਫਿਰ, ਅੰਦਾਜ਼ਾ ਲਾਓ ਯਾਰ ਕਿੰਨਾ ਕੁ ਰਹਿ ਸਕਦਾ। ਨਾਗ ਆਇਆ 1 2 3 4 5 6 7 8 ਨਾਗ ਬਾਈ ਜਿਹੜੇ ਆਏ ਆ ਇੱਥੇ ਮੰਡੀ ਦੇ ਵਿੱਚ। ਦੱਸਿਓ ਮਾੜਾ ਜਿਹਾ। ਉਹ ਯਾਰ ਅੱਖਰ ਜਿਹਾ ਨਾ ਜਿੱਥੋਂ ਲੋਅਰ ਜੀ ਕਰਾਈ ਹੈ ਨਾ ਕਾਲੂ ਉੱਚੀ 39.5 ਕਰਾਈ ਹੈ ਤੇ ਓਨਾ ਹੀ ਲਿਖਿਆ ਰਹਿ ਗਿਆ ਓਏ,
ਹੂੰ। ਹਾਂ।
ਢਾਇਆ ਨਹੀਂਗਾ। Ashok Dupinder Dhaliwal good morning brother Australia ਤੋਂ। ਬਿੱਟੂ ਟਹਿਲਪੁਰਾ ਬਾਈ ਕੀ ਹਾਲ ਚਾਲ ਬਾਈ? ਅੰਦਾਜ਼ੇ ਲਾਈ ਜਾਂਦੇ ਆ ਵੀ ਕਈਆਂ ਨੂੰ ਇਤਰਾਜ਼ ਜਿਹਾ ਹੁੰਦਾ ਯਾਰ, ਕਹਿੰਦੇ ਬਾਈ ਅੰਦਾਜ਼ੇ ਤੁਸੀਂ ਵੀਡੀਓ ਦੱਸ ਦਿੰਦੇ ਆ ਰੇਟ ਖੁਣੀ, ਉਹਦੇ ਨਾਲ ਕੋਈ ਚੱਕਰ ਨਹੀਂ ਪੈਂਦਾ ਯਾਰ ਰੇਟ ਰੂਟ ਦਾ, ਜਿੰਨਾ ਕੁ ਅਗਲੇ ਨੇ ਲਿਜਾਣਾ ਉਨਾ ਹੀ ਲੈਣਾ, ਐ ਵੀਡੀਓ 'ਚ ਬੋਲਣ ਨਾਲ ਕੀ ਹੋ ਜਾਊਗਾ। ਤੇ ਬਾਈ ਨੇ ਅੰਦਾਜ਼ਾ ਲਾਇਆ ਵੀ 300 ਦੇ ਨੇੜੇ ਤੇੜੇ ਰਹੂਗਾ। ਬਾਕੀ ਰੇਟ ਜਿਹੜਾ ਕੱਲ ਸਿਰਾ ਰਿਹਾ ਸੀਗਾ ਬਾਈ, ਤੇ ਕੱਲ ਸਿਰਾ ਰੇਟ ਰਿਹਾ ਸੀ 265 ਕੁ ਰੁਪਈਏ ਹਨਾ, ਤੇ 265 ਸੀਗਾ ਖਣੀ ਕਿ 75, ਹਾਂ, 75 ਸੀ। ਤੈਨੂੰ ਕਿਵੇਂ ਪਤਾ ਕਾਲੂ?
ਮੈਂ ਕੱਲ ਵੇਖਿਆ ਸੀ।
ਹਾਂ ਕਾਲੂ ਨੇ ਬਈ ਵੇਖਿਆ ਸੀ live. ਤੇ ਰੇਟ ਜਿਹੜਾ 275 ਸੀਗਾ, ਵਾਕਈ ਸਹੀ ਗੱਲ ਆ, ਲਿਖਣ ਵਾਲਾ ਰਹਿ ਗਿਆ ਹੋਊਗਾ। ਤੇ ਜੰਟਾ USA live 9:30 ਵਜੇ ਬਾਈ ਕੀ ਹਾਲ ਚਾਲ ਆ ਭਰਾ? ਹੋਰ ਠੀਕ ਠਾਕ ਹੈ ਜੀ? Ashok Kumar good morning. Time ਕਿੰਨਾ ਹੋ ਗਿਆ ਕਾਲੂ? 7 ਵੱਜ ਗਏ ਪੂਰੇ।
7 ਵੱਜ ਗਏ ਪਰ ਬੋਲੀ ਨਹੀਂ ਹੋਈ ਸਟਾਰਟ।
ਹੁਣ 7 ਵਜੇ ਵਾਲੀ ਗੱਲਬਾਤ ਕੇਵਲ 'ਚ ਵੀ ਹੈ ਨਹੀਂ, ਕੇਵਲ ਨੂੰ ਵੀ ਆਇਆ ਹੁੰਦਾ ਯਾਰ ਕੋਈ ਗਾਹਕ ਆਵੇ ਤਾਂ 7 ਤਾਂ ਫੇਰ ਹੀ ਵੱਜਣਗੇ ਸਹੀ, ਤਾਂ ਜੋ ਗਾਹਕ ਹੀ ਹੈ ਨਹੀਂ ਫਿਰ ਤਾਂ ਭਾਵੇਂ 7:30 ਵੱਜੀ ਜਾਣ ਹਨਾ। ਤੇ ਗਾਹਕ ਘੱਟ ਆ ਬਾਈ ਮੰਡੀ ਦੇ ਵਿੱਚ ਫਿਲਹਾਲ। ਤੇ ਨਗ ਬਹੁਤ ਖੜੇ, ਨਗ ਵਿਖਾਈਏ। ਲੈ ਬਾਈ ਨਗ ਬਹੁਤ ਖੜੇ ਆ, 1 2 3 ਤੇ 3 6 7 8 ਨਗ ਖੜੇ ਆ। ਤੇ ਜੱਗੇ ਨੂੰ ਪੁੱਛਦੇ ਆ ਵੀ ਕੀ ਹਾਲ ਚਾਲ ਜੱਗਾ ਉਧਰੋਂ ਗੱਲਬਾਤ ਸੁਣ ਕੇ ਆਊਗਾ ਕੇਵਲ ਦੀ ਗਾਹਕ। ਜੱਗੇ ਕਿਵੇਂ ਲੱਗਦਾ ਗਾਹਕ ਅੱਜ?
ਗਾਹਕ ਡਾਊਨ ਹੀ ਆ, ਉਹੀ ਗੱਲ ਆ ਫੇਰ ਤਾਂ ਤੈਨੂੰ ਦਿਸੀ ਜਾਂਦਾ।
ਦਿਸੀ ਜਾਂਦਾ। ਮੈਂ ਕਿਹਾ ਤੂੰ ਉਧਰੋਂ ਸੂਹ ਲੈ ਕੇ ਆਇਆ ਹੋਊਗਾ ਕੋਈ, ਸਾਨੂੰ ਦੱਸੇਗਾ ਸੂਹ।
ਤੂੰ ਕੀ ਲੈ ਕੇ ਆਉਣੀ ਆ, ਉਹ ਵਿਚਾਰੇ ਸਾਰੇ ਮੂੰਹ ਦੀ ਝਾਕੀ ਜਾਂਦੇ ਆ ਵਿਚਾਰੇ।
ਇੱਕ ਦੂਜੇ ਮੂੰਹ ਨਹੀਂ ਆ।
ਉਹ ਵੇਖੀ ਜਾਂਦੇ ਕੋਈ ਆਉਂਦਾ ਕੋਈ ਆਉਂਦਾ, ਅਸੀਂ ਵੀ ਕਹੀ ਜਾਂਦੇ ਕੋਈ ਆਵੇ।
ਹਾਂ ਤੇ ਫੇਰ ਹੀ ਤੁਹਾਡਾ ਕੰਮ ਚੱਲਣਾ।
ਹੁਣ ਗਾਹਕ ਆਉਣ ਵਾਲਾ ਚਿਹਰਾ ਹੁਣ 10 ਦਿਨ ਘਟੂਗਾ, ਤੂੜੀ ਦੇ ਕੋਠੇ ਭਰ ਗਏ ਲੋਕਾਂ ਦੇ।
ਅੱਛਾ
ਹੁਣ ਤਾਂ ਇਹ ਜਿਹਾ ਆ ਗਿਆ ਲੈ ਇੱਕ ਤਾਂ।
ਜੱਗੇ, ਐਤਕੀ ਰੇਟ ਬਣੂਗਾ ਤੂੜੀ ਦਾ?
ਨਹੀਂ ਬਣਦਾ। ਜਾ ਕੇ ਵੇਖ ਤੂੰ, ਕਿਤੇ ਤੂੜੀਆਂ ਦਾ ਭਰੀ ਜਾਂਦਾ ਕੋਟ। ਉੱਥੇ ਕੱਲ ਵੇਖ ਕੇ ਤਿੰਨ ਕੁੱਪ ਲਾਈ ਜਾਂਦਾ ਇੱਥੋਂ ਲੈ ਕੇ।
ਵੇਖ ਲੈ ਕਦੇ ਰੇਟ ਵੱਧ ਜੇ ਤੇ ਮੁੜ ਕੇ ਆਪਾਂ ਨੂੰ ਘੜੀਸੀ ਫਿਰਨ ਲੋਕ ਵੀ ਇਹਦਾ ਰੇਟ ਵੱਧ ਗਿਆ।
ਵੱਧ ਜੇ ਆਪਾਂ ਨੂੰ ਤਾਂ ਫਾਇਦਾ ਹੀ ਆ, 10 ਰੁਪਏ ਵਧੇ। ਊਂ ਤਾਂ ਹੁਣ ਜਿਵੇਂ ਹੁਣ ਵਿਕੀ ਜਾਂਦਾ ਫਿਰ ਰੇਟ ਤਾਂ ਹੈ।
ਫਿਰ ਤੁਹਾਨੂੰ ਵੀ ਖੁਸ਼ ਹੋ ਕੇ ਦੇ ਦਿੰਦਾ ਅਗਲਾ ਹਨਾ, ਲਵਾਈ ਵੀ ਮਿਲ ਜਾ।
ਹਾਂ, ਮਾੜਾ ਰੇਟ ਵੱਧ ਜੇ ਫਿਰ ਸਾਨੂੰ ਖੁਸ਼ ਹੋ ਪੈਸੇ, ਸਾਨੂੰ ਘੱਟ ਪੈਸੇ ਦੇ ਕੇ, ਜੇ ਰੇਟ ਉਧਰ ਘੱਟ ਸਾਨੂੰ ਵੀ ਦੇ ਕੇ ਨਹੀਂ ਖੁਸ਼।
ਹੁਣ ਅਗਲਾ ਕਹਿੰਦਾ ਕੁਆਂਟਲ ਦਾ ਇਹੀ ਲੈ ਗਏ।
ਹਾਂ, ਐਂ ਕਹਿ ਦਿੰਦੇ ਆ ਜੇ 1000 ਨੂੰ ਫਿਰ ਸਾਡੇ ਬਾਈ ਨੂੰ ਵੀ ਦੇਣਾ 250-300 ਹਜ਼ਾਰ, ਇਹਦਾ ਵੀ ਫਿਕਰ ਪਹਿਲਾਂ ਕਰਦੇ ਬਾਈ ਦਾ, ਬਾਈ ਨੂੰ ਦਿੰਦੇ ਆ।
ਸਹੀ ਗੱਲ ਆ। ਹਾਂ।
ਉਹਨੂੰ 10,000 ਦੇਣਾ ਹੁੰਦਾ ਫਿਰ ਕੰਡੇ ਤੇ।
ਅਗਲਾ ਕਹਿੰਦਾ 2 ਕੁਆਂਟਲ ਦਾ ਤੇਲ ਹੋ ਗਿਆ, 250-250 ਨੂੰ, 500 ਦਾ ਤੇਲ ਹੋ ਗਿਆ।
ਇਹ ਲੈ ਕੇ ਤਿੰਨ ਹੀ ਰਹਿ
ਤੇ 250 ਇਹ ਰਹਿ ਗਿਆ, 3 ਕੁਆਂਟਲ ਤਾਂ ਉੱਡ ਗਈ।
ਜਾਲੀ ਵਾਲਾ ਜਿਹੜਾ ਲਿਆਇਆ ਉਹਦੇ ਕੁਆਂਟਲ ਤਿੰਨ ਰਹਿ ਗਈ, ਅੱਧੀ ਅੱਧੀ ਅੱਧ ਇਹ ਅਸੀਂ ਖਾ ਗਏ।
ਅਸੀਂ ਖਾ ਗਏ।
ਉਹੀ ਗੱਲ ਆ ਫਿਰ।
ਸਹੀ ਆ।
ਜ਼ਿਮੀਂਦਾਰ ਦੇ ਪੱਲੇ ਨਹੀਂ ਨਾ ਕੁਛ ਪਿਆ ਫਿਰ।
ਸਰਜੀਤ ਸਿੰਘ ਬਾਈ ਜੀ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ। ਗੁਰਨਾਮ ਸਿੰਘ, ਜਤਿੰਦਰ, ਕੀ ਹਾਲ ਆ ਬਾਈ ਜੀ? ਵਧੀਆ ਬਾਈ ਵਧੀਆ, ਹਾਲ ਤਾਂ ਠੀਕ ਆ ਸਾਡੇ ਕੇਰਾਂ।
ਕੰਮ ਪਤਾ ਹੁਣ ਥੋੜਾ ਜਿਹਾ ਥੋੜੇ ਦਿਨ ਰਹੂਗਾ, ਕੁਛ ਦਿਨ ਤੱਕ।
ਹਾਂ।
ਕੁਛ ਦਿਨ ਪਤਾ ਕਿਉਂਕਿ ਮਹੀਨਾ ਤਾਂ ਜਦੋਂ ਕੋਠਿਆਂ 'ਚ ਲੋਕਾਂ ਦੇ ਮੁੱਕਣ ਲੱਗ ਗਈ, ਉਹੀ 300, 325, 350 ਵਿਕੀ ਜਾਣੇ।
ਹਾਂ।
ਆਹ ਦਾ ਰੇਟ ਵੀ ਬਹੁਤ ਚਿਰ ਦਾ ਮੈਂ ਵੇਹਣਾ ਤੇ 280।
ਖੜ ਗਿਆ ਰੇਟ ਹਨਾ, ਲਗਾਤਾਰ ਹੀ ਖੜਾ ਹਨਾ।
ਜਦੋਂ 8 ਸਾਲ ਪਹਿਲਾਂ ਵੀ 280 80 ਆਮ ਹੀ ਉਦੋਂ ਲੋਕ ਲੈ ਜਾਂਦੇ ਸੀ, ਹੁਣ ਸਮਾਂ ਦੀ ਖਿਸਕਦਾ ਹੈ। 280 ਤੋਂ ਵੀ ਪਛਾਣ ਨੂੰ ਜਾਂਦਾ ਨਾ।
ਹਾਂ।
ਉਦੋਂ 280 ਕਹਿੰਦੇ, ਆਪਾਂ ਨੂੰ 200।
ਨਹੀਂ, 8 ਸਾਲ ਪਹਿਲਾਂ 280 ਨੂੰ ਵਿਕਦੀ ਰਹੀ ਤੂੜੀ।
ਹੋਰ 280 ਰੁਪਏ, 300 ਰੁਪਿਆ, ਐ 300 ਰੁਪਿਆ, 350, 300।
ਤੇ 2 ਸਾਲ ਪਹਿਲਾਂ ਉਦੋਂ ਕਿੰਨੀ ਸੀ?
ਸਾਲ ਉਦੋਂ 1200 ਨੂੰ ਵੀ ਵਿਕਦੀ ਰਹੀ, 1300 ਨੂੰ ਵੀ ਵੇਚ ਕੇ ਜਾਂਦੇ ਰਹੇ।
ਹੁਣ?
ਉਦੋਂ ਮਿੱਟੀ ਇੱਕ ਵਾਰੀ ਭਰ ਲਿਆਏ ਭਰਾਵਾ, ਉਹ ਵੀ ਵਿਕ ਗਈ।
ਹਾਂ, ਮਿੱਟੀ ਵਿਕਦੀ ਸੀ ਹਨਾ।
ਉਹ ਸਾਰੇ ਕੁੱਪ ਦੀ ਮਿੱਟੀ ਪਛਾਣ ਲੈ ਗਏ। ਉਹ ਕਹੀ ਜ਼ਿਮੀਂਦਾਰ ਕਹਿੰਦਾ ਚੰਗੀ ਚੰਗੀ ਭਰੋ, ਚੰਗੀ ਚੰਗੀ ਕਰਨ ਲੱਗੇ, ਉਹ ਟੈਕ ਡੈਕ ਪਈ ਵਿੱਚ ਹੀ ਮਿੱਟੀ।
ਅੱਛਾ।
ਸਾਰੀ ਨਿਕਲੀ ਨਹੀਂ ਗੀ। ਪਰਦੇ ਨਾਲ ਲਾ ਲਿਆ ਕਰ, ਫਿਲਮ ਬਣਾਈ ਜਾਂਦਾ ਅਗਲਾ।
ਚੱਲ ਕੋਈ ਨਹੀਂ, ਇਹਨੂੰ ਕਿਹੜਾ ਕੋਈ ਚੱਕਰ ਆ।
ਨਹੀਂ,
ਅਸ਼ੋਕ ਕੁਮਾਰ, ਆਜੋ ਬਾਈ, ਬੋਲੀ ਹੋ ਗਈ ਸਟਾਰਟ, ਚੱਲੀਏ। ਆਜੋ ਕਰਾਂ ਦੀ ਵੇਖੀਏ।
ਨਹੀਂ ਲਾਈ ਨਹੀਂ।
ਬੋਲੋ ਭਾਈ। 225 ਰੁਪਏ, 25 ਰੁਪਏ, 25 ਰੁਪਏ, 30 ਰੁਪਏ, 35, 40, 250, 55, 60, 65, 70, 270। ਬੋਲਾਂ ਬਾਈ ਕਿਨੇ? 270 ਰੁਪਏ ਬਾਈ ਜੀ।
270 ਰੁਪਏ। ਲੈ ਬਈ, ਕੱਲ ਜਿਹੜਾ ਸਿਰਾ ਰੇਟ 275 ਚੱਲਿਆ ਸੀ ਤੇ ਅੱਜ ਪਹਿਲੀ ਟਰਾਲੀ ਜਿਹੜੀ 270 ਰੁਪਏ ਵਿਕ ਗਈ ਆ। ਫਿਲਹਾਲ ਇਹੀ ਰੇਟ ਬਣਿਆ ਰਹਿੰਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਜਾਂ ਗਾਂਹ ਜਾ ਕੇ ਰੇਟ ਡਾਊਨ ਆਉਂਦਾ ਜਾਂ ਵੱਧਦਾ ਬਈ, ਹਨਾ? ਵੇਹਨੇ ਆਜੋ ਕਰਾਂ ਦੀ।
ਬੋਲੋ ਜੀ।
ਦੂਰ ਹੀ ਖੜ ਜਾ, ਕਰੰਟ ਮਾਰਦੀ ਤੂੜੀ।
ਕੌਣ ਬੋਲੋ ਬਾਈ?
220।
220 ਰੁਪਏ, 20 ਰੁਪਏ, 25, 30 ਰੁਪਏ, 35, 40, ਬੋਲ, 45, 250, 55, 255 ਰੁਪਏ। ਬੋਲਾਂ ਬਾਈ ਜੀ ਨੇ 255 ਰੁਪਏ।
ਕੱਲ ਨੈਟ ਖੜਦਾ ਸੀ ਨਾ।
ਹੂੰ।
255 ਰੁਪਈਏ। ਲੈ ਬਾਈ, ਇੱਕ ਵੈਗੀ ਬਾਈ 270 ਤੇ ਇੱਕ ਵੈਗੀ 255 ਰੁਪਈਏ। ਆ ਜਾਓ ਕਰਾਂ ਦੀ ਬਾਈ ਤੀਜੀ ਟਰਾਲੀ ਵੇਖੀਏ। ਹੋਰ ਜੀ, ਆ ਵੇਖ ਇੱਧਰ।
ਹੁਣ ਨਹੀਂ ਲਾਦੀ ਮਾਂ ਵੀ ਯਾਰ ਤੂੜੀ ਲਾ ਕੇ ਆਇਆ ਕਰਿਆ ਕਿਉਂ ਉਹ ਵੀ ਆ ਐਵੇਂ ਜਾਲੀ ਝੱਟ ਮਾਰੀ ਜਾਣਾ ਉਂਗਲ ਉਂਗਲ ਚ ਵੱਜੂ।
ਆਹਾਂ, ਅੱਜ ਤਾਂ ਹੀ ਬਾਈ ਬਾਬਾ ਫਰੀਦ ਜਾਣਾ, ਅੱਜ ਤਾਂ ਹੀ ਦੂਰ ਖੜਾਂਗੇ ਹੋ ਕੇ।
ਆਇਆ ਬੋਲੇ ਆ ਜਾ
ਆ ਅੱਜ ਇੰਨਾ ਆ ਗਿਆ, ਅੱਗੇ ਤਾਂ ਚਲੋ ਹੀ ਆ ਜਾਂਦੇ ਆ।
ਆ ਗਿਆ ਪਤਾ
ਬਾਲੀ ਅੰਦਰ ਡੂੰਗੀ ਰੱਖੀ ਬੈਠੇ ਹਾਂ, ਲੋਕ ਬੜਾ ਤਕੜਾ ਲਾਈ ਬੈਠੇ ਬਾਈ ਜਾਨੀ ਇੱਧਰ।
ਤੰਗਲੀ ਦਾ।
ਤੰਗਲੀ ਤੁੰਗਲੀ ਵਿੱਚ ਫਸਾਈ ਆ। ਚੱਕ, ਬੜੀ ਮਿਹਨਤ ਤੇ ਮੁਸ਼ੱਕਤ ਕਰਨ ਤੋਂ ਬਾਅਦ ਥੋੜੀ ਜਿਹੀ ਤੂੜੀ ਕੱਢੀ ਆ ਬਾਈ ਨੇ।
ਉਹ ਭਰਾਵਾ ਜਾਲੀ ਵੱਜਦੀ ਆ ਉਹ।
ਹਾਂ,
ਇਹਦੀ ਹੈ ਬਾਈ।
ਆ ਵੱਜਦੀ ਆ ਭੈਣ।
ਬੋਲੋ ਜੀ। ਹਾਂ ਬੋਲੇ, ਬੋਲੋ ਬੋਲੋ।
ਵੱਜ ਗਈ,
ਅਸਰ ਵੀ
ਚਲ ਕੋਈ ਨੀ।
200 ਰੁਪਿਆ, 200, 200, 200, 200 ਬੋਲਣਾ ਬਾਈ ਨੇ 200 200।
ਚੱਕ ਬਾਈ, ਲੈ ਬਾਈ, ਇਹ ਜਾਲੀ ਵਾਲੀ ਟਰਾਲੀ ਸੀਗੀ, ਜਾਲੀ ਵਾਲੀ ਤੂੜੀ 200 ਰੁਪਈਏ ਨੂੰ ਵਿਕ ਗਿਆ। ਇੱਕ ਵਿਕੀ 255 ਨੂੰ, ਇੱਕ ਵਿਕੀ 270 ਨੂੰ ਤੇ ਇੱਕ ਵਿਕੀ 240 ਰੁਪਈਏ। ਉਹ ਯਾਰ 5G range ਕਦੋਂ ਉੱਡ ਜਾਂਦੀ ਯਾਰ ਇਹਦੀ, ਕਵਰ ਜਿਹਾ ਲੱਗ ਗਿਆ ਇਹਦਾ ਹਨਾ, ਮਤਲਬ ਲੋਡ ਲੈ ਜਾਂਦਾ ਕਾਲੂ ਫੋਨ, ਮੈਨੂੰ ਸ਼ੱਕ ਪੈਂਦਾ, ਗਰਮ ਹੋ ਜਾਂਦਾ ਨਾ ਜਦੋਂ।
ਬੋਲੋ ਜੀ। ਬਿਜਲੀ ਦਾ ਨਹੀਂ ਹੈ। ਬੋਲੋ ਜੀ।
ਆ ਫੇਰ 5G range ਉੱਡ ਗਈ।
ਛੱਟ ਛੁੱਟ ਤਾਂ ਨੀ ਲੱਗੀ। 225 ਰੁਪਏ ਯਾਰ, 25 ਰੁਪਏ, 25 ਰੁਪਏ, 225 ਰੁਪਏ, 25 ਰੁਪਏ। ਹਾਂ ਜੀ, ਬੋਲਾਂਗੇ ਨਾ? 35 ਰੁਪਏ।
ਫੜੀ ਆ ਗਿੰਬਲ, ਫੜੀ ਛੇਤੀ। ਇਹ ਗਰਮ ਗੁਰਮ ਤਾਂ ਨਹੀਂ ਹੋ ਜਾਂਦਾ ਕਦੇ? ਗਰਮੀ ਆ ਗਈ ਨਾ ਹੁਣ। ਹਾਂ,
ਸਹੀ ਗੱਲ ਜੀ।
ਚਲ ਹੁਣ ਵੇਣਾ ਕੀ ਪਤਾ ਠੰਡਾ ਹੋ ਜੇ। ਚੱਲ
ਬੋਲੋ ਬਾਈ। ਹਾਂ, ਬੋਲਦਾ ਬਾਈ ਇੱਥੇ ਕੋਈ? ਹਾਂ, ਬੋਲੇ। ਆ ਜਾਓ ਫਿਰ।
ਚਲੋ ਫਿਰ ਬਈ।
ਕਿਹਦੀ ਆ ਬਾਈ? ਲੈ ਤੂੜੀ ਰਾਜੂ ਲੈਂਗੇ। ਬੋਲੋ ਬਾਈ। ਅੱਖਾਂ ਜੋੜ। 200 ਰੁਪਿਆ, 200, 200, 200 ਰੁਪਿਆ। ਹਾਂ ਬਾਈ, ਬੋਲਣਾ ਕਿਨੇ ਬਾਈ ਜੀ? 200 ਰੁਪਏ ਲੈ ਬਾਈ।
ਲਾ ਬਾਈ, ਜਿਹੜੀ ਤਾਂ ਬਾਈ ਜਾਲੀ ਵਾਲੀ ਟਰਾਲੀ ਆ ਤੇ ਉਹ ਤਾਂ 200 ਨੂੰ ਵਿਕੀ ਜਾਂਦੀ ਆ ਬਾਈ ਜਾਲੀ ਵਾਲੀ ਤੂੜੀ ਹੈ ਨਾ। ਤੇ ਖੁੱਲੀ ਤੂੜੀ ਯਾਰ ਕਹਿ ਦਿਆ ਕਰੋ, ਜਾਣੀ ਖੁੱਲੀ ਤੂੜੀ ਦਾ ਹਿਸਾਬ ਲਾ ਲਿਆ ਕਰੋ। ਤੇ ਤਿੰਨ ਨਗ ਰਹਿ ਗਏ ਆ ਬਾਈ, ਤੇ ਟਰਾਲੀਆਂ ਜ਼ਰੂਰ ਚਾਰ ਆ ਕਿਉਂਕਿ ਇੱਕ ਮਗਰ ਦੋ ਆ, ਤੇ ਟਰਾਲੀਆਂ ਜ਼ਰੂਰ ਚਾਰ ਆ, ਨਗ ਤਿੰਨ ਆ। ਕੱਲ੍ਹ ਫੇਰ ਯਾਰ 5G ਨੇ ਛੱਡ ਜਾਂਦਾ ਯਾਰ, ਜੀਓ ਖਰਾਬ ਉਹ ਕਰੀ ਜਾਂਦਾ ਯਾਰ, ਕੀ ਚੱਕਰ ਕੀ ਪਿਆ ਨੂੰ ਜੀਓ ਨੂੰ? ਮੈਨੂੰ ਲੱਗਦਾ ਏਅਰਟੈਲ ਦਾ ਲੈਣਾ ਪੈਣਾ ਹੁਣ। ਪੈਕ ਹੀ ਕਰਾਉਣਾ ਏਅਰਟੈਲ ਦਾ ਹੈਗਾ ਤਾਂ ਪੈਕ ਉਹ ਚ ਕਰਾ ਲਾਂਗੇ ਕਿ ਨਹੀਂ?
ਬੋਲੀ ਬੋਲੀ ਤਾਂ ਨਹੀਂ ਬਾਈ? ਜੋੜ ਆ ਜਾ, ਮੁੰਡਾ ਖੋਲ, ਇੱਧਰ ਆ ਜਾ। ਬੋਲੋ ਬੋਲੋ।
ਗਰਮ ਵਾਲਾ ਹੋਇਆ ਪਿਆ ਫੋਨ।
200 ਰੁਪਿਆ, 200।
ਇਹ ਫੋਨ 'ਚ ਚੱਕਰ ਪੈਂਦਾ ਕੋਈ।
5, 10, 15, 20, 25, 30, 35, 35 ਰੁਪਏ। ਹਾਂ ਭਾਈ, 235 ਬੋਲਾਂਗੇ ਨਾ। 235 ਰੁਪਏ ਬਾਈ ਜੀ।
235 ਰੁਪਈਏ ਬਈ। ਲੈ ਬਈ, ਇਹ ਪੰਡਾ ਵਾਲੀ ਤੂੜੀ ਸੀਗੀ, ਇਹ ਵਗ ਗਈ 235 ਰੁਪਈਏ ਨੂੰ। ਲੈ ਬਈ, ਨਗ ਰਹਿ ਗਏ ਦੋ। ਕੱਲ ਸਿਰਾ ਕਿੰਨਾ ਗਿਆ? 275। ਇਦੋਂ ਬਾਅਦ ਤਾਂ ਨਹੀਂ ਵਧਿਆ। 75 ਸੀਗਾ ਇੱਕ, 70 70 ਨਾ, ਹਾਂ 70। ਹਾਂ ਠੀਕ ਹੈ, ਵਧੀਆ ਵਧੀਆ ਵਧੀਆ।
ਚੱਲ ਵੀ ਜੋੜਾ ਹੈ, ਆ ਜਾਓ ਉਧਰ ਬਈ।
ਨਸ ਮਾਰਦੀ ਇਥੋਂ। ਹਾਂ, ਬੋਲੇ ਨਹੀਂ ਕੋਈ ਇੱਥੇ, ਜੋੜੇ ਤੇ ਬੋਲੇ ਨਹੀਂ ਯਾਰ ਕੋਈ। ਹਾਂ, ਜੋੜਾ ਕੋਈ ਕੋਈ ਚੱਲੂਗਾ।
ਕੰਡ ਵਾਲੇ ਦੀ ਹਵਾ ਖਰਾਬ ਆ, ਤਾਂ ਹੀ ਬੋਲਿਆ ਨੀ।
ਹਾਂ ਹਾਂ
ਆਟਾ ਲਿਖਦੀ ਆ। ਹਾਂ ਬਾਈ, ਮੈਂ ਵੀ ਇੱਕ ਤਾਂ ਲਿਆ ਯਾਰ ਇੱਕ।
ਹਾਂ, ਅੱਜ ਹੀ ਜਾਣਾ ਇੱਧਰ ਨੂੰ ਆ।
ਨਹੀਂ ਕੋਈ ਨਹੀਂ, ਮੈਂ ਲਾਉਣਾ ਯਾਰ। ਬੋਲੋ ਹੀ ਬੋਲੋ। ਹਾਂ ਬੱਲੇ, ਨਹੀਂ ਜਲਦੀ। ਚਲੋ ਜੀ ਆ ਜਾਓ।
ਚਲੋ ਬਈ, ਹੋ ਗਈ ਬੋਲੀ। ਹੈਂ, ਤੇ ਵਿੱਚ ਵਿੱਚ ਨਗ ਹੁਣ ਵਿਕਦੇ ਨਹੀਂ ਗੇ ਬਾਈ, ਤੁਸੀਂ ਹਿਸਾਬ ਲਾ ਲਓ। ਅੱਗੇ ਕਦੇ ਆਹ ਦਿਨ ਨਹੀਂ ਆਏ ਸੀਗੇ ਵੀ ਨਗ ਨਾ ਵਿਕਣ, ਹੁਣ ਇਹੋ ਜਿਹੇ ਦਿਨ ਆਏ ਪਏ ਵੀ ਨਗ ਤੂੜੀ ਨਹੀਂ ਵਿਕਦੀ ਗੀ। ਲੈ ਹਿਸਾਬ ਨਾਲ ਰੇਟ ਨੂੰ ਤਾਂ ਖਸਮ ਨੂੰ ਖਾਵੇ ਭਲਾ, ਤੂੜੀ ਦਾ ਵਿਕਿਆ ਕਾਲੂ ਕਿ ਨਹੀਂ? ਰਾਜਵਿੰਦਰ ਸਿੰਘ ਬਾਈ, ਕੀ ਹਾਲ ਚਾਲ ਆ ਭਰਾ? ਹੋਰ ਠੀਕ ਠਾਕ ਆ? ਯਾਰ ਨੈਟ ਸਪੀਡ ਦੱਸੋ ਕਿਵੇਂ ਚੱਲੀ ਜਾਂਦਾ ਤੁਹਾਡੇ ਕੋਲ? ਵਧੀਆ। ਮੈਨੂੰ ਤਾਂ ਇੱਥੇ ਸ਼ੋਅ ਹੋਈ ਜਾਂਦਾ ਵੀ ਸਪੀਡ ਜੀ ਘੱਟ ਆ ਨੈਟ ਦੀ। ਤੇ ਆਹ ਬਾਈ ਆਉਂਦਾ ਕਦੇ ਸਬਜ਼ੀ ਮੰਡੀ, ਕਦੇ ਤੂੜੀ, ਕਦੇ ਸਬਜ਼ੀ ਮੰਡੀ, ਕਦੇ ਤੂੜੀ। ਕੀ ਵਾਲਾ ਬਾਈ? ਚਿੱਟਾ ਸਕਾਟ ਅੱਜ ਚੱਲ ਗਿਆ 270, ਦੋ ਕੁ ਟਰਾਲੀਆਂ ਦਾ, ਇੱਕ ਦੋ ਟਰਾਲੀਆਂ ਮਹਿੰਗੀਆਂ ਵਿਕੀਆਂ, ਬਾਕੀ ਵਿਕੀ ਨਹੀਂ।
ਸਾਡੀ ਵੇਖੀ ਕਿ ਨਹੀਂ
ਆਹ ਵੇਖ ਖੜੀਆਂ ਟਰਾਲੀਆਂ, ਜਾਲੀ ਵਾਲੀ ਸੀ ਤੇ ਪੰਡਾਂ ਵਾਲੀ?
ਹੈ?
ਪੰਡਾਂ ਵਾਲੀ ਤਾਂ ਵੇਖ ਗਈ ਹੋਊਗੀ, ਪੰਡਾਂ ਵਾਲੀ ਨਹੀਂ ਖੜਦੀ।
ਹੋਰ
ਹੋਰ ਵਧੀਆ। ਸਬਜ਼ੀ ਨਹੀਂ ਲਿਆਂਦੀ?
ਬਾਕੀ ਟਮਾਟਰ ਸੀਗੇ, ਤੂੰ ਆਉਂਦਾ ਹੀ ਉੱਥੇ ਤਾਂ।
ਨਹੀਂ, ਕੱਲ ਆਇਆ ਸੀ ਮੈਂ। ਟਮਾਟਰ ਕਿਹੜੇ ਪਾਸੇ ਹੁੰਦਾ? ਕਿਹੜੇ ਪਾਸੇ ਹੁੰਦਾ?
ਉਹ ਪਰੇ ਪਰਲੇ ਬਾਹਰ ਬਾਹਰ
ਅੱਛਾ, ਉਹ ਠੀਕ ਆ, ਸਮਝ ਗਿਆ ਮੈਂ, ਬਾਹਰ ਬਾਹਰ ਜੇ।
5-6 ਰੁਪਏ ਵੇਖ ਗਿਆ।
ਬਸ ਹੁਣ ਤਾਂ 100 ਦਾ ਕਰੇਟ ਹੀ ਵਿਕਦਾ ਹਨਾ, 100 ਦਾ ਕਰੇਟ ਬਣਦੇ ਵਿਕਦਾ, 100 ਦਾ ਕਰੇਟ ਹੋ ਗਿਆ। 100 ਦਾ ਲਿਫਾਫਾ ਟਮਾਟਰ ਦਾ 25 ਕਿਲੋ ਦਾ, 20 ਕਿਲੋ ਦਾ, 20 ਕਿਲੋ ਦਾ, 25 ਕਿਲੋ ਦਾ, 100 ਦਾ ਟਮਾਟਰ ਦਾ ਲਿਫਾਫਾ ਲੈ ਜਾਓ ਜਿਹਨੇ ਲੈ ਜਾਣਾ ਹਨਾ ਕਾਲੂ। 100 ਦਾ ਹੀ ਕੱਦੂ ਦਾ ਲਿਫਾਫਾ, 100 ਦਾ ਹੀ ਟਮਾਟਰ ਦਾ ਲਿਫਾਫਾ, ਤੇ 50 ਦਾ ਹੀ ਮੈਨੂੰ ਲੱਗਦਾ 150 ਦਾ ਹੀ ਪੇਠੇ ਦਾ ਹੋਊਗਾ ਲਿਫਾਫਾ।
ਜਿਵੇਂ ਪਹਿਲਾਂ ਉਹਦਾ ਹੁੰਦਾ ਸੀਗਾ।
ਹਾਂ, ਬਸ 100-100 ਰੁਪਈਆ ਇੱਕ ਨੋਟ ਲਓ ਤੇ ਲਿਫਾਫਾ ਲੈ ਜਾਓ ਚੱਕ ਕੇ ਬਾਈ।
ਗੋਭੀਆਂ ਗੋਭੀਆਂ ਦਾ।
ਤੇ ਇਹਨੂੰ ਤੁਹਾਡੀ ਮਿਹਨਤ ਆਪਦੀ, ਜਿਹੜੇ ਵੇਚਣ ਜਾਂਦੇ ਕਿਲੋ ਕਿਲੋ ਕਰਕੇ, ਉਹ ਭਾਵੇਂ 100 ਦਾ 500 ਬਣਾ ਲਾ, ਭਾਵੇਂ 700 ਬਣਾ ਲਾ, ਉਹਨਾਂ ਦੀ ਮਿਹਨਤ ਆ। ਉਹ ਭਾਵੇਂ 100 ਦਾ 200 ਵੀ ਰਹਿ ਜੇ ਹਨਾ, ਉਹ ਉਹਨਾਂ ਦੀ ਮਿਹਨਤ ਆ। ਕਿੱਥੇ ਕਿਹੜੇ ਪਿੰਡ ਵੇਚਦੇ ਆ, ਕਿਵੇਂ ਵੇਚਦੇ ਆ, ਕੀ ਹਿਸਾਬ ਕਿਤਾਬ ਕਰਦੇ ਆ ਜੀ। ਤਾਂ ਉਹ ਵਿਚਾਰਿਆਂ ਨੂੰ ਯਾਰ ਨਾ, ਪਰ ਖਰਾਬ ਖਰੂਬ ਬਹੁਤ ਨਿਕਲਦੇ ਆ ਯਾਰ ਜਿਹੜੇ ਆ 100 ਦੇ ਲਿਫਾਫੇ। ਮੰਨ ਲਓ ਟਮਾਟਰ ਚੱਕ ਲਏ ਨਾ, ਕਰੇਟਾਂ ਵਾਲੀ ਚੀਜ਼ ਤਾਂ ਫਿਰ ਵੀ ਸਹੀ ਰਹਿੰਦੀ ਹੈ, ਜਿਹੜਾ ਲਿਫਾਫਿਆਂ 'ਚ ਪਾਇਆ ਹੁੰਦਾ ਇਹਦੇ ਤਾਂ ਪੈਂਦਾ ਹੀ ਕੋਈ ਨਹੀਂਗਾ, ਥੱਲੇ ਥੁੱਲੇ ਤਾਂ ਗਲੇ ਸੜੇ ਨਿਕਲੀ ਜਾਂਦੇ ਰਹਿੰਦੇ, ਮਿੱਧ ਮੁੱਦੇ ਜਾਂਦੇ ਟਮਾਟਰ ਵਿੱਚੋਂ, ਖਰਾਬ ਬਹੁਤ ਨਿਕਲ ਜਾਂਦੇ। 2 1.5 2 ਕਿਲੋ ਤਾਂ ਖਰਾਬ ਹੀ ਨਿਕਲ ਜਾਂਦੇ ਟਮਾਟਰ ਯਾਰ, ਕੱਢਦੇ ਕੱਢਦੇ ਵਿੱਚ ਮਿੱਧੇ ਗਏ ਕਿਵੇਂ। ਕਦੇ ਵਾਸਤੇ ਵੀ ਜਿਵੇਂ ਮੰਨ ਕੇ ਚੱਲੋ ਜਿਹੜੇ ਸਬਜ਼ੀ ਵੀਰ ਭਰਾ ਲਾਉਂਦੇ ਆ, ਇੱਥੇ ਮਾਲ ਸ਼ਾਲ ਲਿਆਉਣਾ ਨਾ, ਕਰੇਟਾਂ 'ਚ ਲਿਆਇਆ ਕਰੋ ਯਾਰ। ਇੱਕ ਤਾਂ ਗਰਮੀ ਦਾ ਮੌਸਮ ਆ ਤੇ ਘੰਟੇ ਡੇਢ ਘੰਟੇ 'ਚ ਹੀ ਲਿਫਾਫੇ 'ਚ ਇੰਨਾ ਕੁ ਮੁੜਕਾ ਆ ਜਾਂਦਾ ਨਾ ਸਬਜ਼ੀ ਨੂੰ, ਬੁਰੇ ਹਾਲ ਹੋ ਜਾਂਦਾ, ਝੱਕ ਨੂੰ ਜੀ ਨਹੀਂ ਕਰਦਾ, ਤੇ ਉਹ ਵਿਕਦੀ ਵੀ ਬਹੁਤ ਔਖੀ ਹੈ ਮੁੜ ਕੇ। ਕਰੇਟਾਂ 'ਚ ਹਵਾ ਲੱਗਦੀ ਰਹਿੰਦੀ ਹੈ ਸਬਜ਼ੀ ਨੂੰ ਤੇ ਮਤਲਬ ਤਾਜ਼ੀ ਲੱਗੀ ਜਾਂਦੀ ਰਹਿੰਦੀ ਅਗਲੇ ਨੂੰ, ਗਾਹਕ ਨੂੰ ਤਾਜ਼ੀ ਲੱਗਦੀ ਰਹਿੰਦੀ ਹੈ ਚੀਜ਼ ਵੀ ਤਾਜ਼ੀ ਆ। ਘੰਟੇ 'ਚ ਲਿਫਾਫਾ, ਘੰਟਾ ਲਿਫਾਫੇ 'ਚ ਪਾ ਕੇ ਰੱਖ ਲਓ ਤੁਸੀਂ ਘਰੇ, ਤਜਰਬਾ ਕਰ ਲਓ ਭਾਵੇਂ, ਤੇ ਪੋਲੀਥੀਨ ਵਾਲਾ ਪਲਾਸਟਿਕ ਦਾ, ਤੇ ਮੁੜਕੋ ਮੁੜਕੀ ਜੀ ਸਬਜ਼ੀ ਹੋ ਜਾਂਦੀ ਅੰਦਰ, ਹੋਰ ਹੀ ਗਿੱਲ ਗਲੌਰਾ ਜਾਂ ਐਂ ਲੱਗਦਾ ਪਤਾ ਨਹੀਂ ਕਿੰਨੇ ਕੁ ਦਿਨਾਂ ਦੀ ਪਈ, ਉਹ ਮੁੜ ਕੇ ਵਿਕਦੀ ਨਹੀਂ। ਮੈਂ ਤਾਂ ਇੱਥੇ ਜਿੰਨੇ ਵੀ ਆਉਂਦੇ ਹੁੰਦੇ ਕਿਸਾਨ ਭਰਾ, ਮੈਂ ਕਿਹਾ ਯਾਰ ਕਰੇਟ ਭਾਵੇਂ ਤੁਹਾਨੂੰ ਕਿ ਨਾ ਇੱਕ ਵਾਰੀ ਇਹਨਾਂ ਨਾਲ ਆੜ੍ਹਤੀਆਂ ਨਾਲ ਹਿਸਾਬ ਕਿਤਾਬ ਕਰਕੇ ਨਾ ਉਹਨਾਂ ਨੂੰ ਓਨੇ ਕਰੇਟ ਹੀ ਅਗਲਾ ਮੋੜ ਦਿੰਦਾ, ਦੂਜੇ ਦੂਜੇ ਦਿਨ ਚੱਕ ਲਿਆ ਕਰੋ ਇਹਨਾਂ ਤੋਂ, ਕਰੇਟ ਵਾਧੂ ਹੁੰਦੇ ਆ ਯਾਰ, ਇੱਥੋਂ ਲਿਜਾ ਕੇ ਕਰੇਟ ਤੇ ਨਹੀਂ 150 ਦਾ 80 70 80 ਦਾ ਕਰੇਟ ਬਹੁਤ ਛੇਤੀ ਮਾਲ ਵਿਕਦਾ ਕਰੇਟ ਵਾਲਾ, ਬਹੁਤ ਵਧੀਆ ਕਹਿਣਾ। ਸੁਖਪਾਲ ਸਿੰਘ ਬਾਈ ਕੀ ਹਾਲ ਚਾਲ ਹੈ? ਜਤਿੰਦਰ ਸਿੰਘ। ਲਿਫਾਫੇ ਲਫੂਫੇ ਤਾਂ ਯਾਰ ਊਂ ਹੀ ਬੰਦ ਹੋਣੇ ਚਾਹੀਦੇ, ਤਾਂ ਇਹ ਬੇਕਾਰ ਚੀਜ਼ ਆ ਨਾ, ਇਹ ਨਿਕੰਮੀ ਚੀਜ਼ ਆ। ਲਿਫਾਫਿਆਂ ਚੜ੍ਹ ਕੇ ਤੱਲਾਂ ਵਾਲੀਆਂ ਚੜ੍ਹ ਕੇ ਤਾਂ ਅੜ ਗਏ, ਛੱਪੜਾਂ ਜਾਂਦੇ ਮੁੜ ਕੇ ਬੁਰੇ ਹਾਲ ਹੋ ਜਾਂਦਾ। ਲਿਫਾਫੇ ਤਾਂ ਸਰਕਾਰ ਨੂੰ ਬੰਦ ਕਰਨੇ ਚਾਹੀਦੇ ਆ ਸਹੀ ਨਾ, ਬਹੁਤ ਗੰਦ ਪੈਂਦਾ ਇਹਦੇ ਨਾਲ। ਤੇ ਬਾਈ ਅੱਜ ਰੇਟ ਜਿਹੜਾ ਚੱਲਿਆ ਜੀ, ਤੁਸੀਂ ਲਾ ਲਓ ਹਿਸਾਬ ਕਿਤਾਬ ਵੀ ਇੱਕ ਜਿਹੜੀ ਵਿਕੀ ਆ 255, ਇੱਕ ਵਿਕੀ 270, ਬਾਕੀ 200 ਨੂੰ ਵੀ ਕੋਈ ਇੱਕ ਦੋ ਟਰਾਲੀਆਂ ਵਿਕੀਆਂ। ਤੇ ਅੱਜ ਜਾਲੀ ਵਾਲੀਆਂ ਟਰਾਲੀਆਂ ਖੜੀਆਂ, ਇਹਨਾਂ ਦਾ ਸੌਦਾ ਹੋਰ ਡਾਇਰੈਕਟ ਹੋ ਜਾਊਗਾ। ਕਿੰਨੇ ਨੂੰ ਹੁੰਦਾ? ਵੱਧ ਤੋਂ ਵੱਧ 225 ਨੂੰ ਹੋ ਜਾਊਗਾ, ਹੋਰ ਇਦੂ ਤਾਂ 250 ਨੂੰ ਹੋ ਜਾਊਗਾ ਨਾ। ਤੇ ਆਹੀ ਰੇਟ ਜਿਹੜਾ ਚੱਲੀ ਜਾਂਦਾ 250 ਤੇ 270 ਮੰਨ ਕੇ ਚੱਲੋ ਵੀ ਰੇਟ 225 ਤੋਂ ਲੈ ਕੇ ਤੇ 270 ਤੱਕ ਜਿਹੜਾ ਰੇਟ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦਾ ਚੱਲਿਆ ਜੀ। ਧੰਨਵਾਦ ਦੋਸਤੋ ਬਹੁਤ ਬਹੁਤ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਇਹ ਫੋਨ ਹੋਣ ਲੱਗ ਗਿਆ ਗਰਮ ਕਾਲੂ।